ਕੱਦ ਵਧਾਉਣਾ ਚਾਹੁੰਦੇ ਹੋ? ਇਸ ਵੀਡੀਓ ਦੇ ਵਿੱਚ ਕੱਦ ਵਧਾਉਣ ਵਾਲੀਆਂ ਪੰਜ ਬੈਸਟ ਐਕਸਰਸਾਈਜ਼ ਦੱਸਾਂਗਾ। ਆਪਾਂ ਸਾਰਿਆਂ ਨੂੰ ਪਤਾ ਹੈ ਕਿ 100% ਆਪਣੀ ਹਾਈਟ ਆਪਣੇ ਜੈਨੇਟਿਕ ਦੇ ਆਧਾਰ ਤੇ ਹੁੰਦੀ ਹੈ, ਪਰ 30 ਤੋਂ 40% ਐਕਸਰਸਾਈਜ਼ ਕਰਨ ਨਾਲ ਆਪਾਂ ਆਪਣੀ ਹਾਈਟ ਇਨਕਰੀਜ਼ ਕਰ ਸਕਦੇ ਹਾਂ। ਐਕਸਰਸਾਈਜ਼ ਕਰਨ ਦਾ ਮਤਲਬ ਇਹ ਹੈ ਕਿ ਆਪਣੀ ਰੀੜ੍ਹ ਦੀ ਹੱਡੀ ਦੇ ਵਿੱਚ ਜਿੰਨਾ ਜ਼ਿਆਦਾ ਸਟ੍ਰੈਚ ਹੋਊਗਾ, ਜਿੰਨੀ ਜ਼ਿਆਦਾ ਆਪਣੀ ਰੀੜ੍ਹ ਦੀ ਹੱਡੀ ਦੇ ਵਿੱਚ ਖਿਚਾਵ ਹੋਊਗਾ, ਓਨੀ ਜ਼ਿਆਦਾ ਆਪਣੀ ਹਾਈਟ ਇਨਕਰੀਜ਼ ਹੋਊਗੀ। ਤਾਂ ਕਿਹੜੇ ਨੇ ਪੰਜ ਐਕਸਰਸਾਈਜ਼ਾਂ, ਦੇਖੋ।
ਹੋ ਭੀੜ ਵਿੱਚੋਂ ਪਹਿਚਾਣ ਬਣਾਉਣੀ ਸੌਖੀ ਨਹੀਂ ਹੁੰਦੀ। ਹੋ ਕੋਕੇ ਦੁੱਧ ਤੇ ਮੱਖਣਾ ਮੱਖਣੀ ਚੌਖੀ ਨਹੀਂ ਹੁੰਦੀ। ਹੋ ਚੋਟੀ ਨਾ ਟਕਰਾ ਕੇ ਬੱਦਲੀ ਵਰਦੀ ਹੁੰਦੀ ਆ। ਤੁਣਕਾ ਤੁਣਕਾ, ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਆ। ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਆ।